ਉੱਥੇ ਇੰਨਾ ਟਾਈਮ ਲੱਗ ਕਿਵੇਂ ਗਿਆ, ਕਰੀ ਕੀ ਜਾਂਦੇ ਆ? ਸਾਲਾ ਇੰਨਾ ਟਾਈਮ ਤਾਂ ਘੰਟੇ ਤੋਂ ਉੱਪਰ ਹੋ ਗਿਆ, 1.5 ਘੰਟਾ। ਮੈਂ ਪੁੱਛਦਾ ਯਾਰ, ਫੋਨ ਮਾਰ।
ਜੀ, ਮਤਲਬ ਕਿ 28-30 ਲੀਟਰ ਘਿਓ ਚੱਕਿਆ ਗਿਆ ਦੇਸੀ। ਬਦਾਮ ਪਏ ਸੀਗੇ 1.5-2 ਕਿਲੋ, ਉਹ ਵੀ ਨਹੀਂ ਪਏ ਹੈਗੇ ਜੀ। ਕਾਜੂ ਪਏ ਸੀਗੇ 1.5-1 ਕਿਲੋ, ਉਹ ਵੀ ਨਹੀਂ ਪਿਆ ਹੈਗਾ ਜੀ। ਤੇ ਮਗਜ ਸੀਗੇ ਕੋਈ ਕਿਲੋ ਇੱਕ, ਉਹ ਵੀ ਨਹੀਂ ਪਏ ਜੀ। ਇੱਕ ਸੌਗੀ ਪਈ ਸੀਗੀ 4 ਕਿਲੋ ਜੀ, ਉਹ ਵੀ ਵਿੱਚ ਨਹੀਂ ਪਈ ਹੈਗੀ ਗੱਲੇ।
ਉੱਥੇ ਇੰਨਾ ਟਾਈਮ ਲੱਗ ਕਿਵੇਂ ਗਿਆ, ਕਰੀ ਕੀ ਜਾਂਦੇ ਆ? ਸਾਲਾ ਇੰਨਾ ਟਾਈਮ ਤਾਂ ਘੰਟੇ ਤੋਂ ਉੱਪਰ ਹੋ ਗਿਆ, 1.5 ਘੰਟਾ। ਮੈਂ ਪੁੱਛਦਾ ਯਾਰ, ਫੋਨ ਮਾਰ।
ਜਿਹੜਾ ਸਰੀਏ ਵਾਲੀ ਡਾਈ ਡੂਈ ਨਹੀਂ ਹੁੰਦੀ, ਇਹਨਾਂ ਕੋਲੋਂ ਹੁੰਦੀ ਡਾਈ ਦਾ।
ਉਹੀ ਕਿਆ ਹੈ?
ਜਦੋਂ ਸਵੇਰੇ 9:30 ਵਜੇ ਮੈਂ ਦੁਕਾਨ ਖੋਲ੍ਹੀ ਹੈ ਜੀ, ਤੇ ਮੈਂ ਦੇਖਿਆ ਖਿਲਾਰਾ ਜਿਹਾ ਵੱਜਿਆ ਪਿਆ। ਪਹਿਲਾਂ ਤਾਂ ਮੈਂ ਸਮਝਿਆ ਵੀ ਬਿੱਲੀ ਹੋਊਗੀ। ਜਦੋਂ ਮੈਂ ਵੇਖਿਆ ਕਾਊਂਟਰ ਦੇ ਉੱਤੇ ਅੱਗ ਬੱਲੀ ਪਈ ਹੈਗੀ ਤੇ ਥੱਲੇ ਹੀ ਅੱਗ ਬੱਲੀ ਪਈ ਹੈ, ਉਦੋਂ ਮੈਂ ਰੌਲਾ ਪਾਇਆ ਵੀ ਚੋਰ। ਇਹ ਨੁਕਸਾਨ ਤਕਰੀਬਨ ਜੀ 25 ਤੋਂ 30 ਹਜ਼ਾਰ ਦੇ ਵਿੱਚ ਹੋਇਆ ਜੀ। ਘਿਓ ਸੀਗਾ ਮੇਰੇ, ਪੇਟੀ ਨਵੀਂ ਆਈ ਸੀਗੀ ਸਿਫਟੀ ਦੀ, ਉਹ ਸਾਰੀ ਚੱਕੀ ਗਈ ਹੈ ਜੀ। ਤੇ ਘਿਓ ਪਹਿਲਾਂ ਦੇ ਜਿਹੜਾ ਪਿਆ ਸੀਗਾ 5, 6, 7 ਲੀਟਰ, ਉਹ ਹੀ ਚੱਕਿਆ ਗਿਆ ਜੀ। ਮਤਲਬ ਕਿ 28-30 ਲੀਟਰ ਘਿਓ ਚੱਕਿਆ ਗਿਆ ਦੇਸੀ। ਤੇ ਇੱਕ ਸੌਗੀ ਪਈ ਸੀਗੀ 4 ਕਿਲੋ ਜੀ, ਉਹ ਵੀ ਵਿੱਚ ਨਹੀਂ ਪਈ ਹੈਗੀ ਗੱਲੇ ਦੇ। ਬਦਾਮ ਪਏ ਸੀਗੇ 1.5-2 ਕਿਲੋ, ਉਹ ਵੀ ਨਹੀਂ ਪਏ ਹੈਗੇ ਜੀ। ਕਾਜੂ ਪਏ ਸੀਗੇ 1.5-1 ਕਿਲੋ, ਉਹ ਵੀ ਨਹੀਂ ਪਿਆ ਹੈਗਾ ਜੀ। ਤੇ ਮਗਜ ਸੀਗੇ ਕੋਈ ਕਿਲੋ ਇੱਕ, ਉਹ ਵੀ ਨਹੀਂ ਪਏ ਜੀ। ਤੇ 8-9 ਹਜ਼ਾਰ ਰੁਪਈਆ ਨਗਦ ਹੈਗਾ ਜਿਹੜਾ ਗੁਰੂਆਂ ਦਾ ਤੇ ਗੱਲੇ ਦੇ ਵਿੱਚੋਂ ਲੈ ਗਏ।
ਪੁਲਿਸ ਨੂੰ?
ਸੂਚਨਾ ਪੁਲਿਸ ਨੂੰ ਦਿੱਤੀ ਹੈ ਕਿ ਪੁਲਿਸ ਵਾਲਿਆਂ ਨੇ ਸਮਾਨ ਲਿਖ ਲਿਆ ਹੈਗਾ, ਐਪਲੀਕੇਸ਼ਨ ਦੇ ਆਏ ਹੈਗੇ ਆ, ਕੋਈ ਆਇਆ ਨਹੀਂ ਸਾਡੇ ਇਨਕੁਆਰੀ ਕਰਨ।
ਕੀ ਮੰਗ ਕਰਦੇ ਹੋ?
ਮੰਗ ਜੀ ਇਹ ਹੋਣਾ ਚਾਹੀਦਾ ਹੈ ਵੀ ਸਾਰੇ ਜਿਹੜੀ ਹੈਗੀ ਪਬਲਿਕ ਦੇ ਨੁਕਸਾਨ ਹੋ ਰਹੇ ਨੇ, ਇਹਨਾਂ ਦੀ ਭਰਪਾਈ ਹੋਣੀ ਚਾਹੀਦੀ ਹੈ, ਇਹਨਾਂ ਨੂੰ ਪਕੜਨਾ ਚਾਹੀਦਾ ਹੈ, ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ।